ਹੁਣ ਨਾ ਹੀ ਘਰ ਵਾਲੇ ਦੇ ਨਾਲ ਜ਼ਿੰਦਗੀ ਬਸਾ ਸਕਦੀ ਹੈ ਤੇ ਨਾ ਹੀ ਪ੍ਰੇਮੀ ਦੇ ਨਾਲ ਆਸ਼ਕੀ ਕਰ ਸਕਦੀ ਹੈ, ਕਿਉਂਕਿ ਘਰ ਵਾਲੇ ਦੀ ਜ਼ਿੰਦਗੀ ਇਸਨੇ ਖੋਹ ਲਈ, ਉਸ ਨੂੰ ਜਾਨੋਂ ਮਾਰ ਦਿੱਤਾ ਤੇ ਪ੍ਰੇਮੀ ਦੇ ਪ੍ਰੇਮੀ ਦੇ ਨਾਲ ਮਿਲ ਕੇ ਮਾਰਿਆ, ਤੇ ਇਸ ਕਰਕੇ ਪ੍ਰੇਮੀ ਦੀ ਜ਼ਿੰਦਗੀ ਵੀ ਹੁਣ ਜੇਲ੍ਹ ਦੇ ਵਿੱਚ ਕਟੇਗੀ, ਇਸ ਦੀ ਆਪਣੀ ਜ਼ਿੰਦਗੀ ਵੀ ਜੇਲ੍ਹ ਦੇ ਵਿੱਚ ਕਟੇਗੀ। ਕੀ ਮਿਲਿਆ ਇਸ ਨੂੰ ਆਪਣਾ ਹੱਸਦਾ ਵਸਦਾ ਘਰ ਖਰਾਬ ਕਰਕੇ? ਸਾਰਿਆਂ ਨੇ ਮਾਮਲਾ ਦੇਖਿਆ, ਫਰੀਦਕੋਟ ਦਾ ਸੁਖਨਾਵਾਲਾ ਪਿੰਡ ਦਾ ਇਹ ਮਾਮਲਾ, ਜਿੱਥੇ ਕਿ ਗੁਰਵਿੰਦਰ ਸਿੰਘ ਦੀ ਹੱਤਿਆ ਕਰ ਦਿੱਤੀ ਗਈ ਅਤੇ ਸਾਰਾ ਇਲਜ਼ਾਮ ਇਸ ਦੀ ਪਤਨੀ ਤੇ ਲੱਗਾ ਹੈ ਕਿ ਰਾਤ ਨੂੰ ਪ੍ਰੇਮੀ ਘਰੇ ਮਿਲਣ ਆਇਆ ਹੋਇਆ ਸੀ ਅਤੇ ਇਸਨੇ ਆਪਣੇ ਪਤੀ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਸੀ। ਜਦੋਂ ਉਸ ਨੂੰ ਪਤਾ ਲੱਗ ਗਿਆ ਤਾਂ ਉਸ ਦਾ ਕਤਲ ਜਿਹੜਾ ਇਹ ਇਹ ਦੋਵੇਂ ਅ, ਦੋਵਾਂ ਦੇ ਵੱਲੋਂ ਜਿਹੜਾ ਮਿਲ ਕੇ ਕਰ ਦਿੱਤਾ ਗਿਆ। ਦੱਸਿਆ ਗਿਆ ਕਿ ਜਿਹੜਾ ਇਹ ਪ੍ਰੇਮੀ ਹੈ, ਇਸ ਨੂੰ ਜਿਹੜੀ ਰੁਪਿੰਦਰ ਕੌਰ ਹੈ, ਇਹ ਸੋਸ਼ਲ ਮੀਡੀਆ ਦੇ ਜ਼ਰੀਏ ਮਿਲੀ ਸੀ ਅਤੇ ਆਪਣੇ ਪ੍ਰੇਮ ਨੂੰ ਪ- ਪ੍ਰਵਾਨ ਕਰਨ ਦੇ ਲਈ ਇਹਨਾਂ ਨੇ ਇੱਕ ਸਰਦਾਰ ਮੁੰਡੇ ਦੀ ਜ਼ਿੰਦਗੀ ਹਮੇਸ਼ਾ ਦੇ ਲਈ ਖਤਮ ਕਰ ਦਿੱਤੀ, ਉਸ ਦਾ ਟੱਬਰ ਖਤਮ ਕਰ ਦਿੱਤਾ। ਇਹ ਲੜਕੀ ਨਾ ਹੀ ਘਰ ਵਾਲੇ ਦੀ ਹੋ ਪਾਈ ਤੇ ਨਾ ਹੀ ਹੁਣ ਉਹ ਪ੍ਰੇਮੀ ਦੀ ਹੋ ਪਾਵੇਗੀ। ਇਹਨਾਂ ਦੀ ਜ਼ਿੰਦਗੀ ਹੁਣ ਦੋਵਾਂ ਦੀ ਜੇਲ੍ਹ ਦੇ ਵਿੱਚ ਕਟੇਗੀ। ਕੈਨੇਡਾ ਦੇ ਵਿੱਚ ਰਹਿੰਦੀ ਸੀ, ਪ੍ਰੇਮੀ ਵੀ ਕੈਨੇਡਾ ਦੇ ਵਿੱਚ ਰਹਿੰਦਾ ਸੀ, ਸੋਹਣੀ ਸੁਨੱਖੀ ਸੀ। ਅ, ਬਹੁਤ ਸਾਰੇ ਮੈਂ ਦੇਖਿਆ ਕਿ ਇਹ ਮਾਡਲਿੰਗ ਵੀ ਬਹੁਤ ਅ, ਸਾਰੇ ਥਾਵਾਂ ਤੇ ਕਰ ਰਹੀ ਸੀ, ਫੀਚਰਸ ਬਹੁਤ ਸਾਰੇ ਪ- ਅ, ਜਿਹੜਾ ਪ੍ਰਮੋਸ਼ਨਸ ਦੇ ਲਈ ਕਰਦੀ ਸੀ, ਪ੍ਰੋਡਕਟਸ ਦੇ ਲਈ ਕਰਦੀ ਸੀ, ਸੂਟਾਂ ਦੇ ਲਈ ਕਰਦੀ ਸੀ। ਬਹੁਤ ਅੱਗੇ ਆਪਣੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਕਰ ਸਕਦੀ ਸੀ, ਆਪਣਾ ਘਰ ਸੋਹਣਾ ਸਵਾਰ ਸਕਦੀ ਸੀ। ਅ, ਜਿਹੜਾ ਗੁਰਵਿੰਦਰ ਸਿੰਘ ਹੈ, ਉਹ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ। ਕਿੰਨਾ ਸੋਹਣਾ ਪਰਿਵਾਰ ਸੀ, ਕਿੰਨੀ ਸੋਹਣੀ ਜੋੜੀ ਸੀ, ਪਰ ਆਪਣੇ ਪ੍ਰੇਮ ਸੰਬੰਧਾਂ ਦੇ ਕਰਕੇ ਸਾਰਾ ਕੁਝ ਖਤਮ ਕਰ ਲਿਆ। ਇਹ ਦੋਵੇਂ ਜਾਣੇ ਤੁਹਾਨੂੰ ਬੈਠੇ ਦਿਖ ਰਹੇ ਨੇ। ਇਹਨਾਂ ਨੇ ਇੱਕ ਸ- ਜੋ ਹੈ ਅ, ਨੌਜਵਾਨ ਦਾ ਕਤਲ ਕਰਕੇ ਸਿਰਫ ਉਸ ਦਾ ਕਤਲ ਨਹੀਂ ਕੀਤਾ, ਬਲਕਿ ਉਸ ਦੇ ਪੂਰੇ ਪਰਿਵਾਰ ਨੂੰ ਖਤਮ ਕਰ ਦਿੱਤਾ ਹੈ। ਇਹ ਦੋਵੇਂ ਜਾਣੇ ਇਸ ਸਮੇਂ ਅ, ਜੋ ਹੈ ਪੁਲਿਸ ਦੀ ਕਸਟਡੀ ਦੇ ਵਿੱਚ ਨੇ। ਇਹ ਦੋਵੇਂ ਫਰਾਰ ਚੱਲ ਰਹੇ ਸੀ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹਨਾਂ ਦੀ ਗ੍ਰਿਫਤਾਰੀ ਦੀਆਂ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇਹ ਬੈਠੇ ਹੋਏ ਨੇ। ਇਸ ਸਮੇਂ ਅ, ਪ- ਪ੍ਰਸ਼ਾਸਨ ਨੇ ਕੀ ਕਿਹਾ ਹੈ, ਕਿਹੜੀਆਂ ਧਾਰਾਵਾਂ ਲੱਗੀਆਂ ਨੇ, ਸਾਰਾ ਕੁਝ ਜਾਣ ਕੇ ਜਾਇਓ।
ਅ, ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਇੱਕ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਇੱਕ ਬਲਾਈਂਡ ਮਰਡਰ ਕੁਝ ਦਿਨ ਪਹਿਲਾਂ ਹੋਇਆ ਸੀਗਾ ਜੀ, ਤੇ ਫਰੀਦਕੋਟ ਪੁਲਿਸ ਵੱਲੋਂ ਇਸ ਦੇ ਉੱਤੇ ਬੜੀ ਮੁਸਤੈਦੀ ਦੇ ਨਾਲ, ਬੜੇ ਤਨਦੇਹੀ ਨਾਲ ਕੰਮ ਕਰਦੇ ਹੋਏ ਇਸ ਕੇਸ ਦੀ ਗੁੱਥੀ ਨੂੰ ਸੁਲਝਾਇਆ ਗਿਆ। ਬਲਾਈਂਡ ਮਰਡਰ ਹੋਇਆ ਸੀਗਾ ਜੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਇੱਕ ਸੀਗੇ ਜੀ, ਅਹ, ਉਹਨਾਂ ਦੀ ਮਰਡਰ ਹੋਇਆ ਸੀਗਾ ਰਾਤ ਨੂੰ ਕਰੀਬ ਸਾਢੇ ਗਿਆਰਾਂ ਬਾਰਾਂ ਵਜੇ, ਸਾਢੇ ਬਾਰਾਂ ਵਜੇ ਦੇ ਲਾਗੇ ਜਾ ਕੇ ਅਠਾਈ ਉਨੱਤੀ ਦੇ ਦਰਮਿਆਨੀ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਆਈ ਸੀਗੀ ਜੀ। ਤੇ ਪੁਲਿਸ ਦੇ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਡੀਐਸਪੀ ਸਿਟੀ ਫਰੀਦਕੋਟ ਤੇ ਐਸਐਚਓ ਸਦਰ ਫਰੀਦਕੋਟ ਵੱਲੋਂ ਜਾ ਕੇ ਤਫਤੀਸ਼ ਕੀਤੀ ਗਈ। ਇਸ ਮੁਕੱਦਮੇ ਦੇ ਵਿੱਚ ਨਿਕਲਿਆ ਸੀਗਾ ਜੀ ਇਹ ਮੁਕੱਦਮਾ, ਉਹ ਦੋਸ਼ ਜਿਹੜੇ ਮਰੇ ਸੀਗੇ, ਮਰਨ ਵਾਲਿਆਂ ਦੀ ਵਾਈਫ ਸੀਗੀ ਜੀ, ਉਹਨਾਂ ਨਾਮ ਹੈ ਰੁਪਿੰਦਰ ਕੌਰ। ਉਹਨਾਂ ਵੱਲੋਂ ਹੀ ਇਸ ਸਾਜ਼ਿਸ਼ ਨੂੰ ਅੰਜਾਮ ਦਿੱਤਾ ਗਿਆ ਸੀਗਾ ਆਪਣੇ ਬॉयਫ੍ਰੈਂਡ, ਜਿਸ ਦਾ ਨਾਮ ਹੈ ਹਰਕਮਲਪ੍ਰੀਤ ਸਿੰਘ, ਉਹਦੇ ਨਾਲ ਮਿਲ ਕੇ, ਤੇ ਦੋਨਾਂ ਜਣਿਆਂ ਨੂੰ ਅਰੈਸਟ ਕਰ ਲਿਆ ਗਿਆ ਹੈਗਾ ਜੀ। ਇਹ ਪ੍ਰੇਮ ਸੰਬੰਧਾਂ ਨਾਲ ਰਿਲੇਟਡ ਮਾਮਲਾ ਸੀਗਾ ਤੇ ਇਸ ਮੁਕੱਦਮੇ ਸੰਬੰਧੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਮੁਕੱਦਮਾ ਨੰਬਰ ਦੋ ਸੌ ਚੁਹੱਤਰ ਅੰਡਰ ਸੈਕਸ਼ਨ ਇੱਕ ਸੌ ਤਿੰਨ ਅਤੇ ਇਕਾਹਠ ਤੋਂ ਬੀਐਨਐਸ ਦਰਜ ਕੀਤਾ ਗਿਆ ਹੈਗਾ। ਦੋ ਦੋਸ਼ੀ ਇਹਦੇ ਵਿੱਚ ਅਰੈਸਟ ਕੀਤੇ ਗਏ ਹੈਗੇ ਨੇ।
ਸਰ, ਪਿੱਛੇ ਕਹਾਣੀ ਕੀ ਸੀ ਇਸ ਸਾਰੇ ਕਤਲकांड?
ਇਹਦੇ ਵਿੱਚ ਇਦਾਂ ਸੀਗਾ ਜੀ, ਇਹਨਾਂ ਦੀ ਜਿਹੜੀ ਸੀਗੀ, ਜਿਹੜੀ ਲੇਡੀ ਅਕਿਊਜ਼ਡ ਹੈਗੇ ਨੇ ਰੁਪਿੰਦਰ ਕੌਰ, ਆਪਣੇ ਇਹਦੇ ਹਰਕਮਲਪ੍ਰੀਤ ਸਿੰਘ ਹੈਗਾ, ਬੱਲੂਆਣੇ ਦੇ ਰਹਿਣ ਵਾਲਾ ਹੈਗਾ, ਇਹਦੇ ਉਹਦੇ ਨਾਲ ਐਕਸਟਰਾ ਮੈਰਿਟਲ ਅਫੇਅਰ ਇਹਦਾ ਸ਼ੁਰੂ ਹੋ ਗਿਆ ਸੀਗਾ ਤੇ ਆਪਣੇ ਐਕਸਟਰਾ ਮੈਰਿਟਲ ਅਫੇਅਰ ਨੂੰ ਜਸਟੀਫਾਈ ਕਰਨ ਵਾਸਤੇ ਇਸਨੇ ਆਪਣੇ ਹਸਬੈਂਡ ਗੁਰਵਿੰਦਰ ਸਿੰਘ ਦਾ ਬਹੁਤ ਬੇਰਹਿਮੀ ਦੇ ਨਾਲ ਮਰਡਰ ਕਰ ਦਿੱਤਾ ਉਹਦੇ ਨਾਲ ਰਲ ਕੇ।
ਕਿਸ ਤਰੀਕੇ ਨਾਲ ਮਾਰਿਆ ਗਿਆ?
ਉਹਨੂੰ ਇਹਨਾਂ ਨੇ, that is otherwise a part of investigation, but ਕੁਝ ਉਹਨਾਂ ਨੇ ਜਿਹੜੇ ਸੀਗੇ ਜੀ ਅਹ, ਗਲਾ ਘੋਟ ਕੇ ਨੇ ਫਿਰ ਸਕਫਲ ਹੋਈ ਤੇ ਸਕਫਲ ਦੇ ਵਿੱਚ ਗਲਾ ਘੋਟ ਕੇ ਉਹਨਾਂ ਨੇ ਉਹਦਾ ਮਰਡਰ ਕੀਤਾ।
ਸਰ, ਇਸ ਇਸ ਘਟਨਾ ਨੂੰ ਡਾਕੇ ਦਾ ਦੀ, ਅਹ, ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ?
ਸਰ ਇਹ ਦੋ- ਦੋ
ਸਭ ਤੋਂ ਪਹਿਲਾਂ ਜੀ ਉਹਨਾਂ ਨੇ ਟਰਾਈ ਇਹੀ ਕੀਤੀ ਸੀ ਕਿ ਉਹਨਾਂ ਨੇ ਦੱਸਿਆ ਸੀਗਾ ਬੰਦੇ ਪੈ ਗਏ ਨੇ ਤੇ ਘਰ ਦੇ ਵਿੱਚ ਕੋਈ ਚੋਰੀ ਹੋ ਗਈ ਹੈ ਤੇ ਉਹ ਬੰਦੇ ਅ, ਗੁਰ- ਗੁਰਵਿੰਦਰ ਸਿੰਘ ਦਾ ਮਰਡਰ ਕਰ ਗਏ ਨੇ। ਬਟ ਜਦੋਂ ਐਸਐਚਓ ਸਾਹਿਬ ਮੌਕੇ ਦੇ ਉੱਤੇ ਵੈਰੀਫਾਈ ਕਰ ਰਹੇ ਸੀਗੇ ਤੇ ਉਸੇ time he during the course of investigation ਉਹਨਾਂ ਨੂੰ ਪਿਕਚਰ ਕਲੀਅਰ ਹੋਣੀ ਸ਼ੁਰੂ ਗਈ ਸੀ, ਕਿਉਂਕਿ ਕਈ ਜਗ੍ਹਾ ਦੇ ਉੱਤੇ ਪੁੱਛਗਿੱਛ ਕਰਨੀ ਹੁੰਦੀ ਹੈ, ਪੁੱਛਗਿੱਛ ਕਰਦੇ ਸਿਚੁਏਸ਼ਨਸ ਕਲੀਅਰ ਹੋਈਆਂ, ਫਿਰ ਕਲੈਰਿਟੀਜ਼ ਆ ਗਈਆਂ ਸੀਗੀਆਂ। ਤੇ ਮਨਵੀਰ ਕੌਰ ਹੈਗੇ ਨੇ ਜਿਹੜੇ ਮਰਨ ਵਾਲੇ ਜਿਹੜੇ ਸੀਗੇ ਗੁਰਵਿੰਦਰ ਸਿੰਘ ਜੀ, ਉਹਨਾਂ ਦੇ ਸਿਸਟਰ, ਉਹਨਾਂ ਵੱਲੋਂ ਵੀ ਇਸ ਚੀਜ਼ ਦੇ ਫਿਰ ਅ, ਦੱਸ ਕੇ ਐਫ ਆਈ ਆਰ ਦਰਜ ਕਰਵਾਈ ਗਈ। ਸੋ ਫਰੀਦਕੋਟ ਪੁਲਿਸ ਨੇ ਇੱਕ ਬਲਾਈਂਡ ਮਰਡਰ ਨੂੰ ਟਰੇਸ ਕਰਕੇ ਹੀ ਇਸ ਨੂੰ ਗੁੱਥੀ ਨੂੰ ਸੁਲਝਾਇਆ ਹੈ।
ਸਰ, ਦੱਸਿਆ ਜਾ ਰਿਹਾ ਕਿ ਕੋਈ ਸੋਨਾ ਵੀ ਘਰੋਂ ਗਾਇਬ ਹੋਇਆ ਸੀਗਾ ਪਿੱਛੇ,
ਸਰ, ਪਤਾ ਲੱਗਾ ਬਾਹਰੋਂ ਆਏ ਜੀ ਦੋਨੋਂ?
ਨ- ਦੇਖੋ ਜੀ, ਬਾਕੀ ਸਾਰੇ matters they are further being investigated, ਕਿਉਂਕਿ ਹਜੇ ਦੋ ਦੋਸ਼ੀ ਫੜੇ ਗਏ ਨੇ ਐਂਡ it is ਮਤਲਬ ਇੰਪੋਰਟੈਂਟ ਕੇਸ, ਬੜਾ ਸੈਂਸਿਟਿਵ ਨੇਚਰ ਦਾ ਕੇਸ ਹੈਗਾ ਤੇ ਇਹਦੀ ਬੜੀ ਗੰਭ- ਗੰਭੀਰਤਾ ਦੇ ਨਾਲ ਇਹਦੀ ਤਫਤੀਸ਼ ਅੱਗੇ ਕੀਤੀ ਜਾ
ਉਹ ਤੁਸੀਂ ਬਰਾਮਦ?
ਸਰ,
ਸਰ, ਪਰਿਵਾਰ ਦੇ
ਰਹੀ ਹੈ।
ਪਤਾ ਲੱਗਾ ਬਾਹਰੋਂ ਆਏ ਸੀ ਦੋਨੋਂ ਇਹ?
ਹਾਂਜੀ, ਜਿਹੜਾ ਅਕਿਊਜ਼ਡ ਸੀਗਾ ਜੀ ਗੁ- ਹਰਕਮਲਪ੍ਰੀਤ ਸਿੰਘ, ਉਹ ਤਾਂ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਹੀ ਕੈਨੇਡਾ ਤੋਂ ਆਇਆ ਸੀਗਾ ਤੇ ਜਿਹੜੀ ਲੇਡੀ ਅਕਿਊਜ਼ਡ ਹੈਗੀ ਰੁਪਿੰਦਰ ਕੌਰ, ਇਹ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਕੈਨੇਡਾ ਤੋਂ ਬਾਹਰ ਆਏ ਸੀਗੇ।
ਉੱਥੇ ਇਕੱਠੇ ਹੋਏ ਸੀ?
ਨਹੀਂ, ਉੱਥੇ ਅ, ਇਕੱਠੇ ਨਹੀਂ ਹੋਏ। ਇਹਨਾਂ ਦਾ ਆਨਲਾਈਨ ਪਲੇਟਫਾਰਮ ਦੇ ਉੱਤੇ ਇਹਨਾਂ ਦੀ ਆਪਸ ਦੇ ਵਿੱਚ ਇੱਕ ਦੂਜੇ ਨਾਲ ਫਰੈਂਡਸ਼ਿਪ ਹੋਈ ਸੀਗੀ
ਸਰ, ਪਰਿਵਾਰ ਦਾ ਦੋਸ਼ ਹੈ ਕਿ ਇਹਨਾਂ ਦੇ ਨਾਲ ਕੋਈ ਹੋਰ ਵੀ ਇਨਵੋਲਵਮੈਂਟ ਹੋ ਸਕਦੀ ਹੈ। ਕੀ ਲੱਗਦਾ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਅਹ, ਸਾਜ਼ਿਸ਼ ਦੇ ਵਿੱਚ?
ਜੀ। ਦੇਖੋ ਜੀ, it is an open investigation. ਜਿਹੜਾ ਵੀ ਕੋਈ ਦੋਸ਼ੀ ਹੋਏਗਾ, I want to assure every one of you ਤੁਹਾਡੇ ਮਾਧਿਅਮ ਨਾਲ, ਜਿਹੜਾ ਵੀ ਦੋਸ਼ੀ ਹੋਏਗਾ, ਜੋ ਵੀ ਇਹਦੇ ਵਿੱਚ ਇਨਵੋਲਵ ਹੋਏਗਾ, ਕਿਸੇ ਨੂੰ ਵੀ ਇੱਕ ਪਰਸੈਂਟ ਢਿੱਲ ਨਹੀਂ ਦਿੱਤੀ ਜਾਏਗੀ ਨਾਲ ਔਰ ਬੜੇ ਹੀ proper investigation through all the aspects ਕਰ ਰਹੀ ਹੈ। ਜੋ ਵੀ ਅਕਿਊਜ਼ਡ ਇਸ ਸਿਚੁਏਸ਼ਨ ਦੇ ਵਿੱਚ ਆਏਗਾ, he will be arrested and he will be nominated.
Sir, ਇਹਨਾਂ ਦੋਨਾਂ ਨੂੰ ਹੁਣ ਪੁਲਿਸ ਰਿਮਾਂਡ ਤੇ ਕਿੰਨੀ ਦੇਰ ਅਹ, ਦਿਨਾਂ ਦਾ ਇਹਨਾਂ ਦਾ ਰਿਮਾਂਡ ਹੈ?
ਦੋਨੋਂ ਜਣੇ ਹਜੇ ਰਿਮਾਂਡ ਦੇ ਉੱਤੇ ਹੈਗੇ ਆ ਜੀ ਤੇ ਇਹਨਾਂ ਤੋਂ ਹਜੇ ਡੂੰਘਾਈ ਦੇ ਨਾਲ ਅੱਗੇ ਵੀ ਤਫਤੀਸ਼ ਕੀਤੀ ਜਾ ਰਹੀ ਹੈ ਔਰ ਪੂਰੀ ਪੁੱਛਗਿੱਛ ਜਾਰੀ ਹੈ।